Patiala ਹਲਕਾ ਤੋਂ Shiromani Akali Dal ਦੇ ਉਮੀਦਵਾਰ N K Sharma ਨੇ ਆਪਣੇ ਸ਼ਹਿਰ, ਆਪਣੇ ਬੂਥ ਦੇ ਵਿੱਚ ਮਤਦਾਨ ਕੀਤਾ। ਦੱਸ ਦਈਏ ਕਿ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ, ਲੋਕਤੰਤਰ ਦੇ ਲਈ ਚੁਣਨ ਵਾਲੀ ਸਰਕਾਰ ਦੇ ਲਈ ਵੋਟ ਕਰਨਾ, ਤੇ ਉਸ ਤਿਉਹਾਰ ਨੂੰ ਜਿੱਥੇ ਲੋਕ ਬੜੇ ਉਤਸ਼ਾਹ ਦੇ ਨਾਲ ਮਨਾ ਰਹੇ ਨੇ, ਉੱਥੇ ਹੀ ਕੈਂਡੀਡੇਟ ਵੀ ਕਿਤੇ ਨਾ ਕਿਤੇ ਅੱਜ ਥੋੜਾ ਸਾਹ ਲੈਣਗੇ, ਕਿਉਂਕਿ ਲਗਾਤਾਰ ਚਾਲੀ ਪੰਤਾਲੀ ਦਿਨਾਂ ਤੋਂ ਇਹ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਆਖਰਕਾਰ ਉਹ ਦਿਨ ਆ ਗਿਆ ਜਿਸ ਦਿਨ ਦੇ ਲਈ ਇਹ ਸਾਰੇ ਲੋਕ ਇੰਨੇ ਦਿਨਾਂ ਤੋਂ ਚੋਣ ਪ੍ਰਚਾਰ ਕਰ ਰਹੇ ਸੀ ਤੇ ਵੋਟਰਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਸੀ। ਦੱਸ ਦਈਏ ਕਿ N K Sharma ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ ਪਹੁੰਚੇ ਤੇ ਉਸ ਬੂਥ ਦੇ ਉੱਤੇ ਪਹੁੰਚੇ ਜਿੱਥੇ ਉਹਨਾਂ ਦੀ ਵੋਟ ਪੈਂਦੀ ਹੈ, ਤੇ ਉੱਥੇ ਪਹੁੰਚ ਕੇ ਉਹਨਾਂ ਨੇ ਆਪਣਾ ਵੋਟ ਪਾਇਆ। ਸੋ ਦੱਸ ਦਈਏ ਕਿ ਇੱਥੇ ਹੀ ਅੱਜ ਦੇਸ਼ ਦੇ ਵਿੱਚ ਪੰਜਾਬ, ਚੰਡੀਗੜ੍ਹ ਅਤੇ ਹਿਮਾਚਲ ਦੇ ਵਿੱਚ VOTING ਹੋ ਰਹੀ ਹੈ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਗਰਮੀ ਦਾ ਕਹਿਰ ਹੋਵੇ, ਪਰ ਲੋਕ ਸਵੇਰੇ ਤੋਂ ਹੀ ਲਾਈਨਾਂ ਦੇ ਵਿੱਚ ਜੁਟਣਾ ਸ਼ੁਰੂ ਹੋ ਗਏ ਨੇ।